ਹੈਲੋ ਦੋਸਤੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਪਹੁੰਚੇ ਸੀ Moga tractor Mandi ਤੇ ਬਾਈ ਅੱਜ ਟਰੈਕਟਰ ਓਨੇ ਤੇ ਨਹੀਂ ਆਏ ਜਿੰਨੇ ਅੱਗੇ ਆਉਂਦੇ ਸੀ, ਕਿਉਂਕਿ ਸੀਜ਼ਨ ਚੱਲਦਾ ਪਿਆ ਹੈ। ਤੇ ਬਾਕੀ ਟਰੈਕਟਰ ਮਤਲਬ ਕਿ ਜਿਹੜੇ ਵੀ ਆਏ ਨੇ ਵਧੀਆ ਟਰੈਕਟਰ ਆਏ ਨੇ, ਜ਼ਿਮੀਂਦਾਰਾਂ ਦੇ ਟਰੈਕਟਰ ਆ, ਕੁਝ ਡੀਲਰਾਂ ਦੇ ਆ, ਕੁਝ ਜ਼ਿਮੀਂਦਾਰਾਂ ਦੇ ਆ। ਆਹ ਦੇਖੋ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ ਤੇ ਸੈਂਟਰ ਗੇਅਰ ਵਾਲਾ। ਪਿਛਲੇ ਟਾਇਰ ਵੇਖ ਲਓ, ਤਕਰੀਬਨ ਨੱਬੇ ਪੈਸੇ ਟਾਇਰ ਪਏ ਆ, ਅਗਲੇ ਵੀ ਟਾਇਰ ਬਾਅਦ ਚ ਉਹਨਾਂ ਨੇ ਵੱਡੇ ਪਵਾਏ ਹੋਏ ਨੇ। ਤੇ ਇੱਕੀ ਮਾਡਲ ਟਰੈਕਟਰ ਆ ਬਾਈ ਜੀ, ਦੋ ਹਜ਼ਾਰ ਇੱਕੀ ਮਾਡਲ ਤੇ ਤਕਰੀਬਨ ਛੇ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਟਰੈਕਟਰ ਦੀ ਤੇ ਹਜ਼ਾਰ ਬਾਰਾਂ ਸੌ ਬਾਰਾਂ ਸੌ ਘੰਟਾ ਚੱਲਿਆ ਟਰੈਕਟਰ।
ਤੂੰ ਆਪਣਾ ਮਾਰ, ਤੂੰ ਆਪਦਾ ਵੀ ਜਾਇਜ਼ ਕਰ ਲਈ।
ਤੇ ਇੱਧਰ ਖਲੋਤਾ ਫਾਰਮ ਸੱਠ,
ਗੱਡੀ ਮੇਰੀ ਤਾਂ ਭਲਾ ਦੋ ਦਿਨ ਚਲਾ ਕੇ।
ਫਾਰਮ ਸੱਠ ਦੋ ਹਜ਼ਾਰ ਸੱਤ ਮਾਡਲ ਤੇ ਇਹ ਵੀ ਬਾਈ ਟਾਇਰ ਪਿਛਲੇ ਨੱਬੇ ਪਚਾਨਵੇਂ ਪੈਸੇ, ਨਵੇਂ ਟਾਇਰ ਬਿਲਕੁਲ ਆ। ਵੇਖੋ ਨੱਬੇ ਪਚਾਨਵੇਂ ਪੈਸੇ ਟਾਇਰ ਆ, ਸੁੱਕਾ ਟਰੈਕਟਰ ਆ, ਇੰਜਨ ਗੇਅਰ ਦਾ ਓਕੇ ਆ, ਵਾਹ ਕੇ ਲਿਆ ਸਕਦੇ ਤੁਸੀਂ। ਅਗਲੇ ਟਾਇਰ ਵੀ ਪੈਂਹਠ ਸੱਤਰ ਪੈਸੇ ਹੈਗੇ ਆ ਤੇ ਟਰੈਕਟਰ ਬਹੁਤ ਸਾਫ਼ ਆ, ਅੱਗੇ ਬੈਂਪਰ ਵਗੈਰਾ ਲੱਗਾ ਹੋਇਆ ਹੈ ਤੇ ਦੋ ਹਜ਼ਾਰ ਸੱਤ ਮਾਡਲ ਆ, ਦੋ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ ਟਰੈਕਟਰ ਦੀ ਤੇ ਬਾਕੀ ਮੌਕੇ ਤੇ ਤੁਹਾਡਾ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਟਰੈਕਟਰ ਬਾਈ ਰੰਗ ਰੂਪ ਦਾ ਬਿਲਕੁਲ ਸਾਫ਼ ਆ, ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਜੇ ਤੇ ਬਾਕੀ ਮੌਕੇ ਤੇ ਮਾਣ ਤਾਣ ਜ਼ਰੂਰ ਕੀਤਾ ਜਾਊਗਾ। ਅੱਗੇ ਹੈਗਾ ਮਹਿੰਦਰਾ ਚਾਰ ਸੌ ਪਝੱਤਰ ਡੀ I ਤੇ ਟਾਇਰ ਇਹਦੇ ਵੀ ਤਕਰੀਬਨ ਸੱਤਰ ਪਝੱਤਰ ਪੈਸੇ ਟਾਇਰ ਹੈਗੇ ਨੇ ਤੇ ਅਗਲੇ ਵੀ ਇੰਨੇ ਸੱਤਰ ਪਝੱਤਰ ਪੈਸੇ ਆ। ਬੈਂਪਰ ਅੱਗੇ ਵਧੀਆ ਹੈਵੀ ਬੈਂਪਰ ਲੱਗਾ ਹੋਇਆ ਹੈ ਤੇ ਬਾਈ ਟਰੈਕਟਰ ਇਹ ਵੀ ਬਹੁਤ ਸਾਫ਼ ਆ, ਕਿਉਂਕਿ ਆਪਾਂ ਜਿੰਨੇ ਵੀ ਟਰੈਕਟਰਾਂ ਦੀ ਹਰੇਕ ਟਰੈਕਟਰ ਦੀ ਵੀਡੀਓ ਨਹੀਂ ਬਣਾਉਂਦੇਗੇ, ਜਿਹੜੇ ਆਪਣੇ ਲੈਣ ਯੋਗ ਆ ਜ਼ਿਮੀਂਦਾਰ ਭਰਾਵਾਂ ਦੇ, ਕਿਸਾਨ ਭਰਾਵਾਂ ਦੇ, ਉਹੀ ਟਰੈਕਟਰਾਂ ਦੀ ਵੀਡੀਓ ਬਣਾਉਣੇ ਆ। ਜਿਹੜੇ ਜ਼ਿਮੀਂਦਾਰੀ ਲੈ ਕੇ ਆਏ ਆ ਤੇ ਜ਼ਿਮੀਂਦਾਰਾਂ ਖਰੀਦਣੇ ਆ। ਇਹ ਸਤਾਨਵੇਂ ਮਾਡਲ ਟਰੈਕਟਰ ਆ ਬਾਈ, ਇੱਕ ਲੱਖ ਅਠਾਹਠ ਹਜ਼ਾਰ ਰੁਪਈਆ ਦੀ ਡਿਮਾਂਡ ਆ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ। ਤੇ ਅੱਗੇ ਆ ਗਿਆ ਚਾਰ ਸੌ ਪਝੱਤਰ ਡੀ ਏ ਭੂਮੀ ਪੁੱਤਰ ਟਰੈਕਟਰ ਬਾਈ, ਆਹ ਵੇਖ ਲਓ, ਇਹ ਵੀ ਟਰੈਕਟਰ ਸਾਫ ਆ, ਤੇਰਾਂ ਦੇ ਟਾਇਰਾਂ 'ਚ ਟਰੈਕਟਰ, ਅੱਸੀ ਪਚਾਸੀ ਪੈਸੇ ਟਾਇਰ ਆ, ਪਿਛਲੇ ਨਵੇਂ ਟਾਇਰ ਪਏ ਆ ਤੇਰਾਂ ਛੇ ਅਠਾਈ ਦੇ ਤੇ ਅਗਲੇ ਟਾਇਰ ਵੀ ਸੱਠ ਪੈਂਹਠ ਪੈਸੇ ਪਏ ਆ ਤੇ ਬੈਂਪਰ ਅੱਗੇ ਵੱਡਾ ਲੱਗਾ ਹੋਇਆ ਹੈ। ਟਰੈਕਟਰ ਇਹ ਵੀ ਰੰਗ ਰੂਪ ਦਾ ਟਰੈਕਟਰ ਬਿਲਕੁਲ ਸਾਫ ਆ, ਦੋ ਹਜ਼ਾਰ ਸੱਤ ਮਾਡਲ ਆ ਤੇ ਦੋ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ। ਅੱਗੇ ਹੁੱਡ ਵਗੈਰਾ ਛਤਰੀ ਲੱਗੀ ਹੋਈ ਆ ਤੇ ਬਾਕੀ ਤੁਸੀਂ ਸਾਹਮਣੇ ਦੇਖ ਸਕਦੇ ਟਰੈਕਟਰ ਬਿਲਕੁਲ ਸਾਫ ਟਰੈਕਟਰ। ਤੇ ਆ ਅੱਗੇ ਬਾਈ ਮਹਿੰਦਰਾ ਚਾਰ ਸੌ ਪਝੱਤਰ ਇੱਕ ਹੋਰ ਖਲੋਤਾ, ਇਹ ਸਰਪੰਚ ਮਾਡਲ ਆ ਤੇ ਇਹ ਟਰੈਕਟਰ ਬੈਂਪਰ ਬੰਪਰ ਇਹਨੂੰ ਵੀ ਲੱਗਾ, ਟਾਇਰ ਬਾਰਾਂ ਦੇ ਟਾਇਰ ਆ ਪਿਛਲੇ, ਉਹਨੂੰ ਤੇਰਾਂ ਦੇ ਟਾਇਰ ਸੀਗੇ, ਇਹਨੂੰ ਬਾਰਾਂ ਦੇ ਟਾਇਰ ਆ ਤੇ ਮਾਡਲ ਹੈਗਾ ਨੜਿਨਵੇਂ ਤੇ ਦੋ ਲੱਖ ਵੀਹ ਹਜ਼ਾਰ ਰੁਪਇਆ ਡਿਮਾਂਡ ਆ ਬਾਈ, ਮੌਕੇ ਤੇ ਮਾਨਤਾਨ ਜ਼ਰੂਰ ਕੀਤਾ ਜਾਊਗਾ। ਬਾਕੀ ਰੰਗ ਵਧੀਆ ਸਾਫ਼ ਤੇ ਕਲਮ ਕੁਲਮ ਕਿਤੇ ਨਹੀਂ ਲੱਗੀ ਟਰੈਕਟਰ ਦੇ, ਘਰੇ ਵਧੀਆ, ਜਿਹਨੇ ਇਕੱਲੇ ਵਾਹੀ ਵਾਸਤੇ ਲਿਆਣਾ ਟਰੈਕਟਰ ਬਹੁਤ ਵਧੀਆ, ਮਾੜਾ ਨਹੀਂਗਾ ਟਰੈਕਟਰ, ਚਾਲੀ ਬਿਆਲੀ ਹਾਰਸ ਪਾਵਰ ਦਾ ਟਰੈਕਟਰ ਆ। ਤੇ ਅੱਗੇ ਆ ਆਇਸ਼ਰ ਆ ਗਿਆ, ਜੇ ਕੋਈ ਆਇਸ਼ਰ ਦਾ ਗਾਹਕ ਹੈਗਾ, ਦੋ ਹਜ਼ਾਰ ਸੱਤ ਮਾਡਲ ਆਇਸ਼ਰ ਆ ਤੇ ਇਹਦੀ ਇੱਕ ਲੱਖ ਸੱਠ ਹਜ਼ਾਰ ਰੁਪਇਆ ਡਿਮਾਂਡ ਆ, ਜੇ ਕੋਈ ਇਹਦਾ ਗਾਹਕ ਹੈਗਾ ਅੰਦਰ ਲੈ ਸਕਦਾ। ਤੇ ਅੱਗੇ ਫੇਰ ਆ ਗਿਆ ਝੋਟਾ ਅੱਠ ਸੌ ਪਚਵੰਜਾ ਇਹ ਬਾਈ ਨੌਜਵਾਨਾਂ ਦਿਲਾਂ ਦੀ ਧੜਕਣ ਸਵਰਾਜ ਅੱਠ ਸੌ ਪਚਵੰਜਾ ਐਫ ਈ। ਤੇ ਬਾਈ ਇਹਦੇ ਵੀ ਵੇਖ ਲਓ, ਸੋਲਾਂ ਦੇ ਟਾਇਰ, ਪਿਛਲੇ ਟਾਇਰ ਹੈਗੇ ਆ ਤਕਰੀਬਨ ਨੱਬੇ ਪੈਸੇ ਤੇ ਅਗਲੇ ਟਾਇਰ ਵੀ ਇੰਨੇ ਨੱਬੇ ਪੈਸੇ ਅਗਲੇ ਟਾਇਰ ਆ। ਇਹ ਨਵੇਂ ਮਾਡਲ ਚ ਆ, ਜਿਹੜੇ ਪਹਿਲੀ ਸ਼ੋਅ ਚ ਆਏ ਸੀਗੇ। ਤੇ ਤਕਰੀਬਨ ਬਾਈ ਮਾਡਲ ਟਰੈਕਟਰ ਆ, ਤਿੰਨ ਸਪੀਡ ਸਾਈਡ ਗੇਅਰ। ਤੇ ਟਰੈਕਟਰ ਚੱਲਿਆ ਕਿੰਨਾ ਵੇਖ ਲੈਨੇ ਆਪਾਂ। ਟਰੈਕਟਰ ਹਜ਼ਾਰ ਕੁ ਘੰਟਾ ਚੱਲਿਆ ਟਰੈਕਟਰ, ਟਰੈਕਟਰ ਸਾਫ ਆ ਤੇ ਸੱਤ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਇਸ ਟਰੈਕਟਰ ਦੀ। ਅੱਗੇ ਆ ਗਿਆ ਜੀ ਆ ਮਹਿੰਦਰਾ ਪੰਜ ਸੌ ਪਚੱਤਰ ਸਰਪੰਚ ਡੀਆਈ। ਇਹ ਵੀ ਕੋਈ ਕਿਸਾਨ ਭਰਾ ਲੈ ਕੇ ਆਇਆ। ਤੇ ਦੋਸਤੋ, ਕੋਈ ਵੀ ਟਰੈਕਟਰ ਲੈ ਕੇ ਆਉਂਦਾ, ਕਿਸੇ ਦੀ ਕੋਈ ਮਜਬੂਰੀ ਹੁੰਦੀ, ਕਿਸੇ ਦੀ ਕੋਈ, ਕਿਸੇ ਨੇ ਨਵਾਂ ਲੈਣਾ ਹੁੰਦਾ। ਤੇ ਟਰੈਕਟਰ ਇਹ ਵੀ ਸਾਫ ਆ, ਤੇਰਾਂ ਦੇ ਟਾਇਰ ਆ ਪਿਛਲੇ, ਤਕਰੀਬਨ ਨੱਬੇ ਪੈਸੇ ਟਾਇਰ ਆ ਤੇ ਅਗਲੇ ਟਾਇਰ ਵੀ ਨਵੇਂ ਆ। ਤੇ ਟਰੈਕਟਰ ਦਾ ਰੰਗ ਜ਼ਰੂਰ ਥੋੜਾ ਜਿਹਾ ਉੱਡਿਆ ਹੋਇਆ, ਵੇਖ ਲਓ ਤੁਹਾਡੇ ਸਾਹਮਣੇ ਆ, ਰੰਗ ਉੱਡਿਆ ਟਰੈਕਟਰ ਦਾ। ਉਂਝ ਟਰੈਕਟਰ ਦੀ ਲੀਕਿੰਗ ਵਗੈਰਾ ਕਿਤੋਂ ਨਹੀਂ ਹੈਗੀ। ਤੇ ਜ਼ਿਮੀਂਦਾਰ ਭਰਾ ਕਹਿੰਦਾ ਤੁਸੀਂ ਕਿਸਾਨ ਟਰੈਕਟਰ ਵਾਹ ਕੇ ਤਸੱਲੀ ਕਰਕੇ ਲਿਆ ਸਕਦੇ ਜੇ। ਦੋ ਹਜ਼ਾਰ ਸੱਤ ਮਾਡਲ ਟਰੈਕਟਰ ਆ ਤੇ ਦੋ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆ ਤੇ ਬਾਕੀ ਮੌਕੇ ਤੇ ਤੁਹਾਡਾ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਜਿਹੜੇ ਰੇਟ ਹੁੰਦੇ ਆ ਇਹ ਇਹ ਜ਼ਰੂਰ ਇਹਦੇ ਘੱਟ ਵੱਧ ਜ਼ਰੂਰ ਹੁੰਦਾ, ਥੋੜਾ ਜਿਹਾ ਵੱਧ ਹੀ ਲਿਖੇ ਹੁੰਦੇ ਆ, ਵੀਹ ਪੱਚੀ ਹਜ਼ਾਰ ਰੁਪਇਆ, ਬਾਕੀ ਮੌਕੇ ਤੇ ਸੈਟਿੰਗ ਹੋ ਜਾਂਦੀ ਆ। ਧੰਨਵਾਦ ਜੀ।